ਕੀ ਹੋਇਆ ਕਿੱਥੇ ਵੀ ਮੈਨੂੰ ਇਹ ਫਾਟਕ ਲੱਗੇ ਪਏ ਮੜੀਆਂ ਲੱਗੇ ਤੇ ਮਾਰਿਆ ਮੁਰਿਆ ਵੀ ਦੋ ਦਾਤਰ ਮਾਰਿਆ ਮੁਰਕੇ ਚਪੇੜਾ ਮਾਰੀਆਂ ਦਾਤਰ ਕਿੱਥੇ ਵੱਜਿਆ ਦਾਤਰ ਮੋਹਰਾ ਦੇ ਮਾਰਿਆ ਇਹ ਪੇਟ ਤੇ ਮਾਰੇ ਮੇਰੇ ਪੁੱਤ ਦੀ ਆਂਗਲਾ ਤੇ ਇਹ ਉਂਗਲਾ ਤਾਂ ਪਹਿਲੇ ਲੱਗੀ ਦੀ ਅੱਛਾ ਤਾਂ ਕੀ ਫੇਰ ਪੈਸੇ ਕੋਈ ਵੀ ਖੋਏ ਆ ਪੈਸੇ ਮੇਰੇ ਝੋਲੇ ਚ ਪਏ ਉਹ ਝੋਲਾ ਤੋਂ ਬੋਲ ਕੇ ਤੇ ਝੋਲੇ ਚ ਕੱਢ ਕੇ ਲੈ ਗਏ ਕਿੰਨੇ ਪੈਸੇ 1600 ਰੁਪਏ ਜੀ ਸਾਈ ਦਾਸ ਸਾਫਕਾ ਮਿਊਨਿਸਪਲ ਕਾਉਂਸਲਰ ਮੈਂ ਸਾਡਾ ਮੰਡੀ ਦਾ ਕਾਰੋਬਾਰ ਆ ਮੈਂ ਬਟਾਰਕ ਵੇ ਨਿਕਲਿਆ ਘਰੋਂ ਅੱਗੇ ਮੈਂ ਆਈਡੀ ਆਈ ਮੰਦਿਰ ਦੇ ਅਗਲੇ ਪਾਸੇ ਬੰਦੇ ਦੇ ਕੋਲੋਂ ਲੰਮਿਆ ਪਿਆ ਸੀਗਾ ਦੋ ਤਿੰਨ ਬੰਦੇ ਖੜੇ ਦਾ ਲੈ ਕੇ ਮੈਨੂੰ ਰੋਕਣ ਲੱਗੇ ਆ ਮੈਂ ਜੋ ਲੱਗੇ ਜੀ ਆ ਗਿਆ ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਆ ਜਾਂ ਪਛਾਣ ਲਿਆ ਉਹਨਾਂ ਨੇ ਮੈਂ ਮੰਡੀ ਆਇਆ ਇਥੋਂ ਮੁੜੇ ਭੇਜਿਆ ਤਿੰਨ ਚਾਰ ਉਹਨੇ ਜਾਂਦਿਆਂ ਚੱਲ ਗਏ ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਜਿਹੜੀ ਸਰਦਾਰੀ لال ਜੀ ਇੱਥੇ ਆਪਣੇ ਆਈਡੀ ਆਈ ਨੂੰ ਉਹਨੂੰ ਵੀ ਅਗਲੇ ਪਾਸੇ ਪੁਲੀ ਦੇ ਤੇ ਘੇਰ ਕੇ ਦੀ ਲਾ ਤੋੜਦੀ ਹੋਇਆ ਮਕੇ ਐਡਮਿਟ ਹਸਪੀਟਲ ਖੋਇਆ ਵੀ ਇਹ ਕੁਛ ਉਹਨਾਂ ਨੂੰ। ਤਾਂ ਹਾਂ ਜੀ ਉਹਨਾਂ ਕੋ ਖੋਇਆ ਉਹਨਾਂ ਦਾ ਨਹੀਂ ਮੈਨੂੰ ਪਤਾ ਹੈ ਮੁੰਡਾ ਜਿਹੜਾ ਹੁੰਦਿਆ ਸੀ ਕਿਤੇ ਮੰਡੀ ਬੰਦਾ ਕੰਮ ਕਰਦਾ ਜਿਹੜਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਸੀਗੇ ਕੋਈ ਬੈਂਕ ਦੀਆਂ ਕਾਪੀਆਂ ਉਹ ਪਈਆਂ ਸੀਗੀਆਂ ਉਹ ਖੋਲੀਆਂ ਨੇ ਤੇ ਕਾਫੀ ਸਟਾ ਸਟਾ ਲੱਗੀਆਂ ਨੇ। ਹੋਰ ਕਿੰਨੇ ਨੂੰ ਪਏ? ਬਾਕੀ 4-5 ਬੰਦੇ ਹੋਰ ਇੱਕ ਲੇਵਰ ਆ ਉਹ ਸੀਗਾ ਇੱਕ ਮੁੰਡਾ 100 ਹਾਲ ਤੋਂ ਆਂਦਾ ਉਹਦੀ ਜੇਬ ਜਖਤੀ ਰੁਪਈਆ ਸੀਗੇ ਉਹ ਕੱਢ ਲੈ ਕਹਿੰਦੇ ਜੋ ਹੈਗਾ ਕੱਢ ਦੇ ਠੀਕ ਹੈ। ਮੈਂ ਬਿੱਕੀ ਤੇ ਸੀਗਾ ਸਕੂਟੀ ਤੇ। ਜੇ ਜਦ ਮਾਹੌਲ ਖਰਾਬ ਹੋ ਰਿਹਾ ਪੱਲਾ ਕਿਬੜੀ ਨਹਿਰ ਤੇ ਲਗਾਤਾਰ ਵਾਰ ਰਹਾ ਤਾਂ ਹੋ ਰਿਹਾ ਮੋਬਾਈਲ ਵੀ ਖੋਇਆ ਕੀ ਮੰਗ ਕਰੀ ਅਸੀਂ ਮੰਗ ਕੀ ਕਰਨੀ ਹੈ ਜੀ ਗਵਰਨਮੈਂਟ ਕੋ ਅੰਨੀ ਚ ਹੈ ਨਹੀਂ ਗਵਰਨਮੈਂਟ ਨੂੰ ਸਾਰਾ ਪਤਾ ਹੈ ਜਿਸ ਤੱਕ ਗਵਰਨਮੈਂਟ ਚੱਲਦੀ ਰਹੇ ਤੇ ਆਮ ਬੰਦੇ ਦਾ ਜੀਨਾ ਇੱਥੇ ਹਰਾਮਾ ਹਰਾਮ ਹੈ ਇਸ ਕਰਕੇ ਦੁਨੀਆ ਬਾਹਰ ਨੂੰ ਟੁੱਟੀ ਜਾਂਦੀ ਆ ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ ਕਿਸੇ ਮੋੜ ਦੇ ਉੱਤੇ ਚੱਜੋ ਕੋਈ ਧੀ ਭੈਣ ਸਿਕਿਉਰ ਨਹੀਂ ਕਿਸੇ ਦੇ ਮੋਬਾਈਲ ਖੋਲ ਲੈਂਦੇ ਕਿਸੇ ਦਾ ਕੁਝ ਕਰਦੇ ਆ ਛਰੇ ਆਮ ਜੀ ਮਲਾ ਭੋਟੋ ਮੈਂ ਸਾਈਕਲ ਤੇ ਆਉਂਦਾ ਤੇ ਬਸ ਬੰਦੇ ਗੱਰੀ ਹੱਤੀ ਪੈ ਗਏ ਮੇਰੇ ਕੀ ਕਰਦੇ ਹੋ ਤੁਸੀਂ ਇ thế ਤੇ ਜੇ ਤੇ ਲਾਈ ਦੇ ਮੰਡੀ ਲਈ ਦੀ ਆ ਸਾਈਕਲ ਤੇ ਬੰਦੇ ਆਈ ਧੀ ਆਈ ਆਹੋ ਤੇ ਹੋਰ ਵੀ ਕਈਆਂ ਨੂੰ ਪੇਸ ਬਥੇੜਿਆਂ ਤੋਂ ਬੰਦੇ ਪੇ ਮੈਂ ਤੇ ਸਾਈਕਲ ਤੇ ਆਉਂਦਾ ਤੇ ਮੇਰੇ ਹੱਥੀ ਬੇਦ ਮੇਰੇ ਸਭ ਕਵੀ ਵੀ ਪਾਰ ਦਿੱਤੀ ਬਣਾਣ ਤੇ ਕੀ ਹੋਇਆ ਝੋਲਾ ਹੀ ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਸੀ ਵਿੱਚ ਬੇਜ਼ੇ ਗੈਸ ਵਾਲੀਆਂ ਕਾਪੀਆਂ ਸੀ ਕਹਿੰਦੇ ਕੀ ਸੀ ਰਾਜੇ ਪਾਸੇ ਕਹਿੰਦੇ ਪੈਸੇ ਮੈਂ ਭਰਾ ਹੀ ਨਹੀਂ ਪੈਸੇ ਵੇਚ ਲੋ ਤੁਹਾਡਾ ਤਲੂਫ ਹੈ ਉਹਨਾਂ ਨੇ ਹੋਰ ਕਿੰਨੂ ਕਿੰਨੂ ਵੇਚੇ ਤਿੰਨ ਚਾਰ ਬੰਦੇ ਨੂੰ ਵੇਚੇ ਹਾਂਜੀ ਕਿਸੇ ਕੋਲ ਖੋਇਆ ਕੁਝ ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰੇ ਦੇ ਝੋਲਾ ਲੈ ਗਏ ਹੋ ਗਏ ਤੇ